ਤਾਰਾ ਚਿੰਨ੍ਹ, ਇਹ ਕਹਾਣੀ ਉਹ ਜਵਾਕੀ ਨਹੀਂ, ਇਹ ਕਹਾਣੀ ਉਹ ਬਿਜਲੀ ਹੈ ਜੋ ਬ੍ਰਿਟਿਸ਼ ਰਾਜ ਦੀ ਜੜ੍ਹਾਂ ਹਿਲਾ ਦਿੰਦੀ ਸੀ। ਇਹ ਆਵਾਜ਼ ਹੈ ਉਸ inquilabi ਦੀ ਜੋ ਕਹਿੰਦਾ ਸੀ, ਇਨਕਲਾਬ ਜ਼ਿੰਦਾਬਾਦ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਤਾਰਾ ਚਿੰਨ੍ਹ ਸ਼ਹੀਦ ਆਜ਼ਮ ਭਗਤ ਸਿੰਘ ਦੀ। ਭਗਤ ਸਿੰਘ ਦਾ ਜਨਮ 28 ਸਤੰਬਰ 1907 ਨੂੰ ਲਾਇਲਪੁਰ, ਹੁਣ ਪਾਕਿਸਤਾਨ ਦੇ ਬੰਗਾ ਪਿੰਡ ਵਿੱਚ ਹੋਇਆ। ਘਰ ਵਿੱਚ ਪਹਿਲਾਂ ਹੀ ਅਜੀਤ ਸਿੰਘ ਤੇ ਪਿਤਾ ਸਰਦਾਰ ਕਿਸ਼ਨ ਸਿੰਘ ਵੱਲੋਂ ਆਜ਼ਾਦੀ ਲਈ ਲਹਿਰ ਚੱਲ ਰਹੀ ਸੀ। ਇਹ ਖੂਨ 'ਚ ਹੀ ਇਨਕਲਾਬ ਸੀ। ਉਹ 12 ਸਾਲਾਂ ਦੇ ਹੋਏ ਤਾਂ ਜਲਿਆਂਵਾਲਾ ਬਾਗ ਹੱਤਿਆਕਾਂਡ ਹੋਇਆ। ਭਗਤ ਸਿੰਘ ਲਹੂ ਨਾਲ ਭਿੱਜੀ ਹੋਈ ਮਿੱਟੀ ਆਪਣੀ ਬੋਤਲ ਵਿੱਚ ਭਰ ਕੇ ਲਿਆਏ, ਕਹਿੰਦੇ ਸੀ, ਇਸ ਮਿੱਟੀ ਦੀ ਸੁਗੰਧ ਮੇਰੇ ਖੂਨ ਵਿੱਚ ਇਨਕਲਾਬ ਪੈਦਾ ਕਰੇਗੀ। ਭਗਤ ਸਿੰਘ ਨੇ ਦਿੱਲੀ ਤੋਂ ਲਾਹੌਰ ਤੱਕ inquilabi ਲਹਿਰ ਨੂੰ ਆਗ ਲਾਈ। ਉਹਨਾਂ ਨੇ ਨੌਜਵਾਨ ਭਾਰਤ ਸਭਾ ਬਣਾਈ। ਉਹਨਾਂ ਦੀ ਕਲਮ ਤੇ ਬੋਲ ਦੋਵੇਂ ਬਰਛਿਆਂ ਵਾਂਗ ਵੱਜਦੇ ਸੀ। ਉਹ ਕਹਿੰਦੇ ਸੀ, ਬੰਦੂਕਾਂ ਨਾਲ ਇਨਕਲਾਬ ਨਹੀਂ ਆਉਂਦੇ, ਇਨਕਲਾਬ ਵਿੱਚ ਸੋਚ ਦੀ ਚਮਕ ਹੁੰਦੀ ਹੈ। ਉਹ ਕਦੇ ਭਟਕੇ ਨਹੀਂ, ਕਦੇ ਝੁਕੇ ਨਹੀਂ। ਉਹਨਾਂ ਨੇ ਇੱਕੋ ਮੰਤਰਾ ਸੀਖ ਲਿਆ ਸੀ, ਮੌਤ ਆਵੇ ਤਾਂ ਆ ਜਾਵੇ, ਪਰ ਗੁਲਾਮੀ ਕਦੇ ਨਾ। 1928 ਵਿੱਚ ਲਾਲਾ ਲਾਜਪਤ ਰਾਏ ਨੂੰ ਸਾਈਮਨ ਕਮਿਸ਼ਨ ਦੇ ਵਿਰੋਧ ਦੌਰਾਨ ਬਰਟਨ ਨੇ ਲਾਠੀਆਂ ਨਾਲ ਮਾਰਿਆ। ਲਾਲਾ ਜੀ ਦੀ ਮੌਤ ਹੋ ਗਈ। ਭਗਤ ਸਿੰਘ ਨੇ ਕਿਹਾ, ਇੱਕ ਲਾਠੀ ਨੇ ਸਾਨੂੰ ਹਿਲਾ ਦਿੱਤਾ, ਹੁਣ ਇੱਕ ਗੋਲੀ ਸਾਡੇ ਵੱਲੋਂ। ਉਹਨਾਂ ਨੇ ਰਾਜਗੁਰੂ ਤੇ ਸੁਖਦੇਵ ਨਾਲ ਮਿਲ ਕੇ ਸਾਂਡਰਸ ਨੂੰ ਮਾਰ ਦਿੱਤਾ, ਪਰ ਨਿਰਦੋਸ਼ਾਂ ਨੂੰ ਨਹੀਂ ਚੁੱਕਿਆ, ਉਹਨਾਂ ਨੇ ਸਿਰਫ ਉਸ ਨੂੰ ਚੁੱਕਣਾ ਸੀ ਜੋ ਦੋਸ਼ੀ ਸੀ। 1929 ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਬ੍ਰਿਟਿਸ਼ ਅਸੈਂਬਲੀ ਵਿੱਚ ਬੰਬ ਸੁੱਟਿਆ, ਪਰ ਕਿਸੇ ਨੂੰ ਮਾਰਨ ਲਈ ਨਹੀਂ। ਉਹ ਤਾਂ ਚਾਹੁੰਦੇ ਸਨ ਅੰਗਰੇਜ਼ ਸੁਣਨ ਭਾਰਤ ਮਾਂ ਦੀ ਚੀਕ। ਬੰਬ ਸੁੱਟ ਕੇ ਨਾਅਰਾ ਲਾਇਆ ਗਿਆ, ਇਨਕਲਾਬ ਜ਼ਿੰਦਾਬਾਦ। ਉਹ ਭੱਜੇ ਨਹੀਂ, ਖੁਦ ਗ੍ਰਿਫਤਾਰ ਹੋਏ। ਜੇਲ੍ਹ ਵਿੱਚ ਕਹਿੰਦੇ, ਕਾਨੂੰਨ ਅੰਧਾ ਨਹੀਂ, ਅਸੀਂ ਉਸ ਨੂੰ ਚਿੱਟਾ ਦੱਸਣਾ ਚਾਹੁੰਦੇ ਹਾਂ। 23 ਮਾਰਚ 1931 ਸਵੇਰ ਤੋਂ ਪਹਿਲਾਂ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੂੰ ਫਾਂਸੀ ਦਿੱਤੀ ਗਈ। ਭਗਤ ਸਿੰਘ ਨੇ ਫਾਂਸੀ ਦੇ ਤਖਤੇ ਉੱਤੇ ਚੜ੍ਹ ਕੇ ਹੱਸ ਕੇ ਕਿਹਾ, ਮੈਂ ਰੱਬ ਨੂੰ ਨਹੀਂ, ਆਜ਼ਾਦੀ ਨੂੰ ਪੂਜਦਾ ਹਾਂ। ਉਹ ਆਖਰੀ ਵਾਰੀ ਕਹੇ ਗਏ, ਇਨਕਲਾਬ ਜ਼ਿੰਦਾਬਾਦ। ਉਹਨਾਂ ਦੀ ਮਾਂ ਨੇ ਕਿਹਾ, ਮੇਰਾ ਪੁੱਤ ਸ਼ਹੀਦ ਹੋ ਗਿਆ, ਪਰ ਦਿਲੋਂ ਵੀਰ ਹੋਇਆ। ਭਗਤ ਸਿੰਘ ਸਰੀਰਕ ਤੌਰ ਤੇ ਨਿਸ਼ਾਨੀ ਹੋਏ, ਪਰ ਅੱਜ ਵੀ ਉਹਨਾਂ ਦੀ ਆਵਾਜ਼ ਕਲਮਾਂ 'ਚ, ਨਾਅਰਿਆਂ 'ਚ ਤੇ ਦਿਲਾਂ 'ਚ ਦੌੜਦੀ ਹੈ। ਜੇ ਭਗਤ ਸਿੰਘ ਵਰਗਾ ਇੱਕ ਵੀ ਪੁੱਤ ਜਨਮ ਲੈ ਲਵੇ, ਤਾਂ ਸਦੀਆਂ ਦੀ ਗੁਲਾਮੀ ਵੀ ਥਰ-ਥਰ ਕੰਬਦੀ ਏ। ਜੁੜੇ ਹੋਏ ਹੱਥ ਸੱਦਾ ਨਮਨ ਉਹਨਾਂ ਨੂੰ, ਜੋ ਮੌਤ ਨਾਲ ਮੁਸਕਰਾ ਕੇ ਮਿਲੇ। ਲਾਊਡ ਸਪੀਕਰ ਫੁੱਲ ਨਹੀਂ, ਲਾਓ inquilabi ਨਾਅਰੇ। ਇਨਕਲਾਬ ਜ਼ਿੰਦਾਬਾਦ, ਵੰਦੇ ਮਾਤਰਮ। ਕਲੈਪਰ ਬੋਰਡ ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ।